ਸਾਲ ਦੋ ਹਜ਼ਾਰ ਚੌਵੀ ਦਾ ਜਿਹੜਾ ਟੋਟਲ ਦੋ ਲੱਖ ਇਕਿਆਸੀ ਹਜ਼ਾਰ ਅਠਾਨਵੇਂ ਬੱਚੇ ਜਿਹੜੇ ਆ ਉਹ ਮੈਟ੍ਰਿਕ ਦੇ ਵਿੱਚ ਅਪੀਅਰ ਹੋਏ ਆ। ਉਹਦੇ ਵਿੱਚੋਂ ਦੋ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਅਠਤਾਲੀ ਬੱਚੇ ਜਿਹੜੇ ਆ ਉਹ ਪਾਸ ਹੋਏ ਆ ਔਰ ਪਾਸ ਪਰਸੈਂਟੇਜ ਸਤਾਨਵੇਂ ਪੁਆਇੰਟ ਚੌਵੀ ਜਿਹੜੀ ਹੈਗਾ ਉਹ ਮੈਟ੍ਰਿਕ ਦੀ ਬਣੀ ਹੈ। ਔਰ ਇਹਦੇ ਵਿੱਚ ਜਿਹੜੇ ਹੈ ਤਿੰਨ ਸੌ ਚੁਰਾਨਵੇਂ ਬੱਚੇ ਜਿਹੜੇ ਹੈਗੇ ਆ ਉਹ ਅਸਫਲ ਹੋਏ ਨੇ ਔਰ ਦੋ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਅਠਤਾਲੀ ਮੈਂ ਪਹਿਲੇ ਦੱਸਤਾ ਵੀ ਪਾਸ ਆ। ਔਰ ਰੀਪੇਅਰ ਜਿਹੜੇ ਹੈਗੇ ਆ ਇਕਹੱਤਰ ਸੌ ਛਿਆਹਠ ਬੱਚਿਆਂ ਦੀ ਆਈ ਹੈਗੀ ਆ। ਕੁਛ ਕਾਰਨਾਂ ਕਰਕੇ ਜਿਹੜੇ ਹੈਗੇ ਆ ਹੋਲਡ ਕੀਤੇ ਹੈਗੇ ਆ ਉਹ ਇੱਕ ਸੌ ਨੱਬੇ ਬੱਚੇ ਆ, ਕਿਸੇ ਦੀ ਕੋਈ ਫੀਸ ਦੀ ਪ੍ਰੋਬਲਮ, ਕਿਸੇ ਦੀ ਕੋਈ ਮਾਰਕਸ ਦੀ ਜਾਂ ਕੋਈ ਅਦਰ ਪ੍ਰੋਬਲਮ ਕਰਕੇ ਉਹ ਵੀ ਬਹੁਤ ਜਲਦੀ ਜਿਹੜੀ ਹੈਗੀ ਆ ਆ ਰਿਜ਼ਲਟ ਜਿਹੜਾ ਹੈਗਾ ਉਹਨਾਂ ਬੱਚਿਆਂ ਤੱਕ ਜਿਹੜਾ ਹੈਗਾ ਉਹ ਮੁਹੱਈਆ ਕਰਵਾਇਆ ਜਾਵੇਗਾ। ਸੋ ਦੂਸਰੇ ਪਾਸੇ ਜਿਹੜੀ ਹੈਗੀ ਆ ਦੋ ਹਜ਼ਾਰ ਚੌਵੀ ਦੇ ਜਿਹੜੇ ਹੈਗੇ ਆ ਓਪਨ ਸਕੂਲ ਦੇ ਬੱਚੇ ਨੇ, ਉਹਨਾਂ ਦੇ ਵਿੱਚ ਦਸ ਹਜ਼ਾਰ ਅੱਠ ਸੌ ਬੱਚੀ ਜਿਹੜੇ ਬੱਚੇ ਅਪੀਅਰ ਹੋਏ ਨੇ, ਛਿਹੱਤਰ ਸੌ ਪੈਂਹਠ ਨੇ ਉਹ ਪ੍ਰੀਖਿਆ ਪਾਸ ਕੀਤੀ ਹੈਗੀ ਆ ਔਰ ਨਾਲ ਦੀ ਨਾਲ ਸੱਤਰ ਪੁਆਇੰਟ ਇਕਿਆਸੀ ਪਰਸੈਂਟ ਜਿਹੜੇ ਹੈਗੇ ਆ ਇਹਨਾਂ ਦਾ ਰਿਜ਼ਲਟ ਜਿਹੜਾ ਹੈਗਾ ਓਪਨ ਸਕੂਲ ਦਾ ਜਿਹੜਾ ਹੈਗਾ ਉਹ ਬਣਦਾ ਹੈਗਾ। ਔਰ ਨਾਲ ਦੀ ਨਾਲ ਜਿਹੜਾ ਹੈਗਾ ਜੇ ਆਪਾਂ ਪੰਜਾਬ ਦੇ ਵਿੱਚ ਭੂਗੋਲਿਕ ਪ੍ਰਸਥਿਤੀ 'ਤੇ ਨਜ਼ਰ ਮਾਰੀਏ ਤਾਂ ਦਸਵੀਂ ਦੇ ਰਿਜ਼ਲਟ ਦੇ ਵਿੱਚੋਂ ਅੰਮ੍ਰਿਤਸਰ ਜ਼ਿਲ੍ਹੇ ਨੇ ਜਿਹੜੀ ਹੈਗੀ ਆ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ ਨੜਿਨਵੇਂ ਪੁਆਇੰਟ ਚੌਵੀ ਪਰਸੈਂਟ ਲੈ ਕੇ, ਔਰ ਦੂਜੇ ਨੰਬਰ 'ਤੇ ਪਠਾਨਕੋਟ, ਤੀਸਰੇ ਤਰਨਤਾਰਨ। ਇਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਸਤਿਕਾਰ ਸਾਥੀਆਂ ਨੂੰ ਜਿਹੜੀ ਹੈਗੀ ਆ ਅਸੀਂ ਉਹ ਕਾਪੀ ਮੁਹੱਈਆ ਕਰਵਾ ਦਿੱਤੀ ਹੈਗੀ ਆ। ਔਰ ਵਿਸ਼ੇਵਾਰ ਵੀ ਜਿਹੜੀ ਹੈ, ਜਿਸ ਤਰ੍ਹਾਂ ਪੰਜਾਬੀ ਦਾ ਵਿਸ਼ਾ ਜਿਹੜਾ ਹੈ ਉਸ ਦੇ ਵਿੱਚ ਨੜਿਨਵੇਂ ਪੁਆਇੰਟ ਉਣੰਜਾ ਪਰਸੈਂਟ ਹੈ, ਇੰਗਲਿਸ਼ ਦੇ ਵਿੱਚ ਅਠਾਨਵੇਂ ਪੁਆਇੰਟ ਇਕਿਆਸੀ ਆ। ਤਰਤੀਬਵਾਰ ਜਿਹੜੇ ਹੈਗੇ ਆ ਵਿਸ਼ਿਆਂ ਦੀ ਜਿਹੜੀ ਹੈਗੀ ਆ ਤੁਹਾਨੂੰ ਜਿਹੜੀ ਹੈਗੀ ਆ ਉਹ ਵੀ ਕਾਪੀ ਜਿਹੜੀ ਹੈਗੀ ਆ ਮੁਹੱਈਆ ਕਰਾਈ ਆ। ਔਰ ਲਾਸਟ ਦੇ ਵਿੱਚ ਇਹਨਾਂ ਸਾਰੇ ਹੀ ਬੱਚਿਆਂ ਦੇ ਵਿੱਚੋਂ ਜਿਨ੍ਹਾਂ ਨੇ ਫਸਟ, ਸੈਕੰਡ ਅਤੇ ਥਰਡ ਪੋਜੀਸ਼ਨ ਜਿਹੜੀ ਹਾਸਲ ਕੀਤੀ ਹੈਗੀ ਆ, ਉਹਨਾਂ ਬੱਚਿਆਂ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਆ ਕਿ ਉਹਨਾਂ ਨੇ ਪੰਜਾਬ ਸੂਬੇ ਦਾ ਨਾਮ ਰੋਸ਼ਨ ਕੀਤਾ ਆ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਬੱਚੀ ਜਿਹੜੀ ਹੈ ਅਦਿੱਤੀ, ਉਸ ਨੇ ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਪੰਜਾਹ ਹੀ ਅੰਕ ਲੈ ਕੇ ਜਿਹੜਾ ਹੈਗਾ ਪਹਿਲੀ ਪੋਜੀਸ਼ਨ ਜਿਹੜੀ ਹੈਗੀ ਹਾਸਲ ਕੀਤੀ ਹੈ। ਇਹ ਬੱਚੀ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਸ਼ਿਮਲਾਪੁਰੀ ਦੀ ਹੈ, ਲੁਧਿਆਣੇ ਜ਼ਿਲ੍ਹੇ ਨਾਲ ਬਿਲੋਂਗ ਕਰਦੀ ਹੈਗੀ ਆ। ਔਰ ਦੂਸਰੀ ਜਿਹੜੀ ਹੈਗੀ ਆ ਵੱਡੀ ਫਰਾਖਦਿਲੀ ਵਾਲੀ ਗੱਲ ਆ ਕਿ ਇਹ ਬੱਚੀ ਸਪੋਰਟਸ ਦੇ ਨਾਲ ਵੀ ਜੁੜੀ ਹੈ। ਇਸ ਬੱਚੀ ਨੇ ਸਟੇਟ ਦੇ ਵਿੱਚੋਂ ਸੈਕੰਡ ਪੋਜੀਸ਼ਨ ਲਈ ਹੈਗੀ ਆ, ਉਹਦੇ ਵਿੱਚੋਂ ਵੀ ਜਿਹੜਾ ਹੈਗਾ ਇਹ ਇਹਦੇ ਨੰਬਰ ਜਿਹੜੇ ਹੈਗੇ ਇਹਨੂੰ ਮਿਲੇ ਨੇ। ਔਰ ਸੈਕੰਡ ਦੇ ਵਿੱਚ ਜਿਹੜੀ ਬੱਚੀ ਹੈਗੀ ਆ ਅਲੀਸ਼ਾ, ਉਸ ਨੇ ਛੇ ਸੌ ਪੰਤਾਲੀ ਨੰਬਰ ਪ੍ਰਾਪਤ ਕੀਤੇ ਨੇ ਛੇ ਸੌ ਪੰਜਾਹ ਦੇ ਵਿੱਚੋਂ। ਔਰ ਤੀਜੇ ਜਿਹੜੇ ਹੈਗੇ ਆ ਥਰਡ ਨੰਬਰ 'ਤੇ ਆਏ ਨੇ ਕਰਮਨਪ੍ਰੀਤ ਕੌਰ ਜਿਹੜੀ ਹੈਗੀ ਆ, ਫਾਦਰ ਨੇ ਜਗਰੂਪ ਸਿੰਘ ਹੈਗਾ, ਉਹਨਾਂ ਨੇ ਛੇ ਸੌ ਪੰਤਾਲੀ ਨੰਬਰ ਪ੍ਰਾਪਤ ਕੀਤੇ ਨੇ ਛੇ ਸੌ ਪੰਜਾਹ ਦੇ ਵਿੱਚੋਂ। ਇਹ ਹੈ ਟੋਟਲ ਜਿਹੜੀ ਹੈ ਮੈਰਿਟ ਤਿੰਨ ਸੌ ਸੋਲਾਂ ਬੱਚਿਆਂ ਦੀ ਹੈ, ਠੀਕ ਨਹੀਂ।
ਉਸ ਦੇ ਵਿੱਚੋਂ ਚਾਰ ਬੱਚੇ ਜਿਹੜੇ ਹਨ ਉਹ ਸਪੋਰਟਸ ਦੇ ਨੇ ਤੇ ਬਾਕੀ ਜਿਹੜੇ ਤਿੰਨ ਸੌ ਬਾਰਾਂ ਬੱਚੇ ਜਿਹੜੇ ਹੈਗੇ ਆ।